ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਮਹਾ ਫਲੌਪ ਕਾਰਾਂ ਦੀ, ਜਿਨ੍ਹਾਂ ਨੂੰ ਲਾਂਚ ਕਰਨ ਤੋਂ ਪਹਿਲਾਂ ਕੰਪਨੀ ਨੇ ਇੰਨੀ ਜ਼ਿਆਦਾ ਹਾਈਪ ਦਿੱਤੀ ਗਈ ਤੇ ਲੋਕਾਂ ਨੂੰ ਵੀ ਐਵੇਂ ਸੀ ਵੀ ਪਤਾ ਨਹੀਂ ਕੀ ਲਾਂਚ ਕਰ ਰਹੀਆਂ ਕੰਪਨੀਆਂ, ਪਰ ਜਦੋਂ ਕੰਪਨੀ ਦੁਆਰਾ ਗੱਡੀਆਂ ਲਾਂਚ ਕੀਤੀਆਂ ਗਈਆਂ ਤਾਂ ਉਹਦੇ ਵਿੱਚੋਂ ਨਿਕਲਿਆ ਬਾਬਾ ਜੀ ਦਾ ਠੁੱਲੂ, ਯਾਨੀ ਕਿ ਬੇਹੱਦ ਮਹਾ ਫਲੌਪ ਗੱਡੀਆਂ ਸਾਬਤ ਹੋਈਆਂ ਕੰਪਨੀ ਵੱਲੋਂ। ਸੋ ਅੱਜ ਦੀ ਇਸ ਵੀਡੀਓ ਵਿੱਚ ਪੰਜ ਗੱਡੀਆਂ ਦੀ ਆਪਾਂ ਗੱਲ ਕਰਾਂਗੇ ਜਿਹੜੀਆਂ ਮਹਾ ਫਲੌਪ ਰਹੀਆਂ। ਵੈਸੇ ਤਾਂ ਇਹ ਦੋਸਤੋ ਸੈਕਿੰਡ ਹੈਂਡ ਮਾਰਕੀਟ ਦੇ ਵਿੱਚ ਵੀ ਨਹੀਂ ਦਿਖਦੀਆਂ, ਪਰ ਜੇਕਰ ਤੁਹਾਨੂੰ ਕਿਤੇ ਦਿਸੇ ਜਾਂ ਤੁਸੀਂ ਕੋਈ ਲੈਣੀ ਚਾਹੋ ਤਾਂ ਮੇਰੇ ਮਕਸਦ ਵੀਡੀਓ ਬਣਾਉਣ ਦਾ ਇਹੀ ਹੈ ਕਿ ਕਿਤੇ ਫਸ ਨਾ ਜਾਇਓ ਜੀ ਇਹਨਾਂ 'ਚ। ਸੋ ਪਹਿਲੇ ਨੰਬਰ ਤੇ ਜਿਹੜੀ ਗੱਡੀ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਉਹ ਹੈ ਜੀ ਜਿਮਨੀ, ਜਿਹਨੂੰ ਲਾਂਚ ਕਰਨ ਤੋਂ ਪਹਿਲਾਂ ਕੰਪਨੀ ਨੇ ਤਿੰਨ ਸਾਲ ਪਹਿਲਾਂ ਸ਼ੋਅਕੇਸ ਕਰਦੀ ਰਹੀ ਕੰਪਨੀ ਇਹਨੂੰ ਕਨਸੈਪਟ ਦੇ ਵਿੱਚ ਵੀ ਪਤਾ ਨਹੀਂ ਕੀ ਲਾਂਚ ਕਰਨ ਜਾ ਰਹੀ ਹੈ ਕੰਪਨੀ, ਤੇ ਜੇ ਇੰਡੀਆ ਦੇ ਵਿੱਚ ਇਹ ਕਾਰ ਆ ਜਾਂਦੀ ਤਾਂ ਇੰਡੀਆ ਦੀ ਨੁਹਾਰ ਹੀ ਬਦਲ ਜੂਗੀ। ਪਰ ਜਦੋਂ ਨੂੰ ਇਹ ਗੱਡੀ ਲਾਂਚ ਹੋਈ ਤਾਂ ਇੰਨੀ ਕੁ ਬੇਕਾਰ ਤੇ ਫਲੌਪ ਨਿਕਲੀ ਵੀ ਤੁਸੀਂ ਇਹਨੂੰ ਕਿਤੇ ਦੇਖਦੇ ਹੀ ਨਹੀਂ ਹੋਵੋਗੇ, ਪਹਾੜਾਂ ਤੋਂ ਬਿਨਾਂ ਕੁਝ ਕੁ ਏਰੀਏ ਦੇ ਵਿੱਚ ਹੀ ਵਿਕਦੀ ਹੈ। ਇੱਕ ਕੰਪਨੀ ਇੱਥੇ ਆਪਣੇ ਨਾਲ ਵਿਤਕਰਾ ਵੀ ਕਰਦੀ ਹੈ, ਆਪਣੇ ਕੁਝ ਹੋਰ ਵੇਚਦੀ ਹੈ ਇੰਡੀਆ ਦੇ ਵਿੱਚ ਤੇ ਬਾਹਰਲੇ ਦੇਸ਼ ਕੁਝ ਹੋਰ ਵੇਚਦੀ ਹੈ। ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਜਦੋਂ ਕਿ ਤਿਆਰ ਇੰਡੀਆ 'ਚ ਹੀ ਹੁੰਦੀ ਹੈ ਪਰ ਇੱਥੋਂ ਐਕਸਪੋਰਟ ਕਰਕੇ ਬਾਹਰ ਲੈ ਕੇ ਜਾਂਦੀ ਹੈ ਗੱਡੀ, ਉਹ ਵਧੀਆ ਗੱਡੀ ਹੁੰਦੀ ਹੈ। ਸੋ ਨਾ ਤਾਂ ਗੱਡੀ ਦੀ ਐਵਰੇਜ ਹੈ ਜੀ, ਨਾ ਇਹਦੇ ਵਿੱਚ ਕੋਈ ਸਪੇਸ ਹੈ। ਦੋ ਬੰਦੇ ਬੈਠ ਜਾਣ ਗੱਡੀ ਤਾਂ ਇਹ ਭੀੜੀ ਲੱਗਣ ਲੱਗ ਜਾਂਦੀ ਹੈ। ਸੋ ਗੱਡੀ ਇੰਨੀ ਕੁ ਜ਼ਿਆਦਾ ਮਹਾ ਫਲੌਪ ਰਹੀ ਜੀ। ਇਸ ਗੱਡੀ ਨੂੰ ਇੰਡੀਆ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਲਾਂਚ ਕੀਤਾ ਗਿਆ ਸੀ ਤੇ ਡੇਢ ਸਾਲ ਬਾਅਦ ਹੀ ਇਹਦੇ ਉੱਤੇ ਲੱਖਾਂ ਦਾ ਡਿਸਕਾਊਂਟ ਦੇਣ ਲੱਗ ਗਈ ਸੀ ਕੰਪਨੀ। ਅੱਜ ਵੀ ਇਹ ਗੱਡੀ ਦੇ ਉੱਤੇ ਤਿੰਨ ਤੋਂ ਲੈ ਕੇ ਤੇ ਚਾਰ ਲੱਖ ਰੁਪਏ ਦਾ ਡਿਸਕਾਊਂਟ ਹੈ, ਪਰ ਇਹਨੂੰ ਕੋਈ ਫਿਰ ਵੀ ਮੂੰਹ ਨਹੀਂ ਲਾਉਂਦਾ। ਦੂਜੇ ਨੰਬਰ ਤੇ ਜਿਹੜੀ ਗੱਡੀ ਆ ਜੀ, ਉਹ ਹੈ ਜੀ ਟਾਟਾ ਦੀ ਕਰਵ। ਬਹੁਤ ਜ਼ਿਆਦਾ ਕੰਪਨੀ ਦੁਆਰਾ ਹਾਈਪ ਬਣਾਈ ਗਈ ਵੀ ਅਸੀਂ ਨਵੇਂ ਡਿਜ਼ਾਈਨ ਦੀ ਗੱਡੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਇਹ ਡਿਜ਼ਾਈਨ ਨੂੰ ਇਹਨਾਂ ਨੇ ਨਾਮ ਦਿੱਤਾ ਜੀ ਕੁੱਬੇ, ਜਿਹੜਾ ਕਿ ਇੱਕ ਕਾਵਾਂ ਰੌਲੀ ਪਾਈ ਗਈ YouTube ਤੇ ਵੀ, ਯੂਟਿਊਬਰਾਂ ਵੱਲੋਂ, ਮੀਡੀਏ ਵੱਲੋਂ ਵੀ ਪਤਾ ਨਹੀਂ ਇੰਡੀਆ ਦੇ ਵਿੱਚ ਕੀ ਤਬਦੀਲੀ ਆਉਣ ਵਾਲੀ ਹੈ ਵਹੀਕਲਾਂ ਦੇ ਵਿੱਚ ਜੇ ਇਹ ਡਿਜ਼ਾਈਨ ਆ ਜਾਂਦਾ। ਪਰ ਇਹਨੇ ਕੁਛ ਵੀ ਨਹੀਂ ਕੀਤਾ ਬਾਜ਼ਾਰ 'ਚ ਆ ਕੇ, ਇੱਕ ਸਡਾਨ ਨਾਲੋਂ ਵੀ ਇਹਦੀ ਸੇਲ ਲੁੜਕੀ ਰਹੀ ਹੈ ਅੱਜ ਤੱਕ, ਜਿਹੜੀ ਕਿ ਬਿਲਕੁਲ ਵੀ ਲੋਕਾਂ ਦੁਆਰਾ ਪਸੰਦ ਨਹੀਂ ਕੀਤੀ ਗਈ। ਬਣਾ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਦਿੱਤੀ ਗਈ, ਪਰ ਇਹਦੀ ਜਿਹੜੀ ਸੇਲ ਹੋਈ ਉਹ ਸੌਆਂ ਦੇ ਹਿਸਾਬ ਨਾਲ ਹੋਈ ਹੈ। ਇਹਦਾ ਸਟਾਕ ਵੀ ਕਲੀਅਰ ਨਹੀਂ ਹੋ ਰਿਹਾ ਕੰਪਨੀ ਤੋਂ। ਇਹ ਗੱਡੀ ਹੈ ਜੀ ਜਿਹੜੀ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਲਾਂਚ ਕੀਤੀ ਗਈ ਸੀ, ਜਿਹੜੀ ਕਿ ਹੁਣ ਡਿਸਕੰਟੀਨਿਊ ਦੀ ਕਗਾਰ ਤੇ ਖੜ੍ਹੀ ਹੈ ਕਿ ਕਿਹੜੇ ਵੇਲੇ ਇਹਨੂੰ ਡਿਸਕੰਟੀਨਿਊ ਕਰ ਦੇਣ, ਕਿਉਂਕਿ ਸੇਲ ਇਹਦੀ ਹੁੰਦੀ ਨਹੀਂ।
ਪ੍ਰਾਈਜ਼ ਇਹਦਾ ਓਵਰ ਓਵਰ ਪ੍ਰਾਈਜ਼ ਹੈ, ਬਾਰਾਂ ਤੋਂ ਤੇਰਾਂ ਲੱਖ ਤੋਂ ਇਹ ਸ਼ੁਰੂ ਹੁੰਦੀ ਹੈ। ਸਸਪੈਂਸ਼ਨ ਇਹਦਾ ਜਮਾਂ ਹੀ ਬੇਕਾਰ ਹੈ ਅਤੇ ਇਹਦਾ ਇੰਜਣ ਤਾਂ ਇੰਨਾ ਜ਼ਿਆਦਾ ਇਸ਼ੂ ਰਹਿੰਦੇ ਆ ਵੀ ਇਹਨੂੰ ਇੱਕ ਵਾਰੀ ਕੋਈ ਲੈ ਤਾਂ ਲੈਂਦਾ, ਅੱਗੇ ਵਿਕਦੀ ਨਹੀਂ। ਕੁੱਲ ਮਿਲਾ ਕੇ ਇਹ ਗੱਡੀ ਤੁਹਾਨੂੰ ਦੁੱਖ ਹੀ ਦੇਊਗੀ। ਸੋ ਗੱਡੀ ਨੂੰ ਇਲੈਕਟ੍ਰਿਕ ਦੇ ਵਿੱਚ ਵੀ ਲਾਂਚ ਕਰਨ ਦੀ ਸੋਚ ਰਹੀ ਹੈ ਕੰਪਨੀ। ਸੋ ਦੇਖਦੇ ਹਾਂ ਕੀ ਬਣਦਾ ਇਹ ਗੱਡੀ ਦਾ ਇਸ ਡਿਜ਼ਾਈਨ ਦਾ। ਫਲੌਪ ਗੱਡੀਆਂ ਬਣਾਉਣ ਦੇ ਵਿੱਚ ਮਹਿੰਦਰਾ ਵੀ ਪਿੱਛੇ ਨਹੀਂ ਰਹੀ। ਦੌਰ ਚੱਲ ਪਿਆ ਜੀ ਐਸ ਯੂ ਵੀ ਦਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹਰ ਕਿਸੇ ਨੂੰ ਲੋੜ ਸੀ ਵੀ ਐਸ ਯੂ ਵੀ ਹੋਵੇ, ਵੱਡੀ ਦਿਖਣ ਵਾਲੀ ਗੱਡੀ ਹੋਵੇ ਅਤੇ ਪੇਮੈਂਟ ਘੱਟ ਲੱਗੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਕੰਪਨੀ ਨੇ ਕੇ ਯੂ ਵੀ ਹੰਡਰਡ ਨੂੰ ਲਾਂਚ ਕਰ ਦਿੱਤਾ ਅਤੇ ਲੋਕਾਂ ਦੇ ਵਿੱਚ ਹਾਈਪ ਬਣਾਈ ਗਈ ਵੀ ਇਹ ਗੱਡੀ ਨੂੰ ਤੁਸੀਂ ਕਿਤੇ ਵੀ ਲਿਜਾ ਸਕਦੇ ਹੋ, ਆਫ ਰੋਡਿੰਗ ਕਰ ਸਕਦੇ ਹੋ, ਕਿਤੇ ਵੀ ਇਹਨੂੰ ਟਿੱਬਿਆਂ 'ਤੇ ਲੈ ਕੇ ਜਾ ਸਕਦੇ ਹੋ। ਪਰ ਇਹ ਗੱਡੀ ਕੁਛ ਵੀ ਨਹੀਂ, ਨਾ ਤਾਂ ਅੱਗੇ ਤੋਂ ਕਿਤੋਂ ਐਸ ਯੂ ਵੀ ਦਿਸਦੀ ਸੀ ਅਤੇ ਨਾ ਪਿੱਛੋਂ। ਅਤੇ ਵਿੱਚ ਬੈਠ ਕੇ ਤੁਸੀਂ ਇਹਦੇ ਵਿੱਚ ਦੇਖਿਓ, ਤੁਹਾਨੂੰ ਗੇਅਰ ਨਾਲ ਇੰਨੀ ਜ਼ਿਆਦਾ ਨਫ਼ਰਤ ਹੋਏਗੀ ਕਿ ਤੁਸੀਂ ਇਹ ਗੱਡੀ ਦੇ ਵਿੱਚ ਵੀ ਬੈਠਣਾ ਪਸੰਦ ਨਹੀਂ ਕਰੋਗੇ। ਸੋ ਇਹ ਕੰਪਨੀ ਨੂੰ ਵੀ ਮੂੰਹ ਦੀ ਖਾਣੀ ਪਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਛੇ ਲੱਖ ਪਝੱਤਰ ਹਜ਼ਾਰ ਰੁਪਈਏ ਦੇ ਵਿੱਚ ਇਹ ਗੱਡੀ ਲਾਂਚ ਕੀਤੀ ਗਈ ਸੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਗੱਡੀ ਨੂੰ ਡਿਸਕੰਟੀਨਿਊ ਕਰ ਦਿੱਤਾ ਗਿਆ ਕੰਪਨੀ ਵੱਲੋਂ। ਫਲੌਪ ਗੱਡੀਆਂ ਬਣਾਉਣ ਦੇ ਵਿੱਚ ਹੁੰਡਾਈ ਵੀ ਪਿੱਛੇ ਨਹੀਂ ਦੋਸਤੋ। ਦੌਰ ਸੀ ਉੱਨੀ ਸੌ ਨੜਿਨਵੇਂ ਦਾ ਅਤੇ ਇੱਕ ਅਫੋਰਡੇਬਲ ਕਾਰ ਉਦੋਂ ਬਹੁਤ ਜ਼ਿਆਦਾ ਮੰਨੀ ਜਾਂਦੀ ਸੀ, ਜਿਵੇਂ ਕਿ ਜੈਨ ਆਉਂਦੀ ਸੀ ਮਰੂਤੀ ਦੀ। ਸੋ ਕੰਪਨੀ ਨੇ ਆਪਣੇ ਵੱਲੋਂ ਇੱਕ ਸੈਂਟਰੋ ਕਾਰ ਨੂੰ ਜਨਮ ਦਿੱਤਾ ਗਿਆ, ਜਿਹੜਾ ਕਿ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਇਹ ਮਾਡਲ ਲੋਕਾਂ ਦੁਆਰਾ। ਅਤੇ ਇਹਨਾਂ ਦੀ ਕੰਪਨੀ ਦੀ ਕੋਈ ਹੋਰ ਗੱਡੀ ਉਦੋਂ ਵੇਖਦੀ ਵੇਖ ਹੀ ਨਹੀਂ ਪਾਉਂਦੀ ਸੀ, ਸਿਰਫ ਅਤੇ ਸਿਰਫ ਸੈਂਟਰੋ ਹੀ ਚੱਲਦੀ ਸੀ, ਜਿਹੜੀ ਕਿ ਐਵਰੇਜ ਪੱਖੋਂ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਰਿਲਾਇਬਲ ਇਹਦਾ ਇੰਜਣ ਸੀ। ਇੱਕ ਵਾਰੀ ਲੈ ਕੇ ਲੱਖਾਂ ਕਿਲੋਮੀਟਰ ਤੱਕ ਗੱਡੀ ਚੱਲ ਜਾਂਦੀ ਸੀ। ਪਰ ਦੋਸਤੋ, ਕੰਪਨੀ ਦਾ ਦਿਮਾਗ ਖਰਾਬ ਹੁੰਦਿਆਂ ਟਾਈਮ ਨਹੀਂ ਲੱਗਿਆ। ਕੰਪਨੀ ਨੇ ਆਪਣੀਆਂ ਦੂਜੀਆਂ ਕਾਰਾਂ ਵੇਚਣ ਦੇ ਮਕਸਦ ਨੂੰ ਲੈ ਕੇ ਇਹ ਮਾਡਲ ਨੂੰ ਡਿਸਕੰਟੀਨਿਊ ਕਰ ਦਿੱਤਾ, ਜਿਹੜਾ ਕਿ ਉਹਨਾਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਸਾਬਤ ਹੋਇਆ। ਲੋਕੀ ਇੱਧਰ ਉੱਧਰ ਹੋਰ ਕਿਸੇ ਬ੍ਰਾਂਡ ਦੇ ਵਿੱਚ ਮੂਵ ਕਰ ਗਏ। ਦੁਬਾਰਾ ਤੋਂ ਕੰਪਨੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਹਨਾਂ ਨੇ ਇਹਦਾ ਨਵਾਂ ਵਰਜਨ ਲਾਂਚ ਕਰ ਦਿੱਤਾ, ਜਦੋਂ ਕਿ ਬਹੁਤ ਜ਼ਿਆਦਾ ਲੇਟ ਹੋ ਚੁੱਕੀ ਸੀ ਕੰਪਨੀ। ਉਦੋਂ ਤੱਕ ਲੋਕਾਂ ਨੂੰ ਹੋਰ ਕੋਈ ਸੋਲਿਊਸ਼ਨ, ਹੋਰ ਗੱਡੀਆਂ ਮਿਲ ਚੁੱਕੀਆਂ ਸੀ। ਲੋਕਾਂ ਨੇ ਇਹ ਗੱਡੀ ਨੂੰ ਅੱਜ ਤੱਕ ਮੂੰਹ ਨਹੀਂ ਲਾਇਆ। ਜਿਹੜਾ ਜੇ ਇਹਦੇ ਗੱਲ ਪ੍ਰਾਈਸ ਦੀ ਕਰੀਏ ਤਾਂ ਪੰਜ ਲੱਖ ਤੋਂ ਲੈ ਕੇ ਅਤੇ ਅੱਠ ਲੱਖ ਤੱਕ ਇਹ ਗੱਡੀ ਅੱਜ ਵੀ ਵਿਕ ਰਹੀ ਹੈ। ਇਸ ਰੇਟ ਦੇ ਵਿੱਚ ਬਹੁਤ ਵਧੀਆ ਵਧੀਆ ਆਪਸ਼ਨ ਮਿਲ ਜਾਂਦੀਆਂ, ਐਵਰੇਜ ਬਿਲਕੁਲ ਵੀ ਨਹੀਂ ਹੈ ਗੱਡੀ ਦੀ। ਸੋ ਇਹ ਗੱਡੀ ਨੂੰ ਵੀ ਮੂੰਹ ਦੀ ਖਾਣੀ ਪਈ, ਕੰਪਨੀ ਦੀ ਇੱਕ ਫਲੌਪ ਕਾਰ ਸਾਬਤ ਹੋਈ ਸੈਂਟਰੋ।
ਮਹਾ ਫਲੌਪ ਕਾਰਾਂ ਦੇ ਵਿੱਚ ਇੱਕ ਗੱਡੀ ਹੋਰ ਆਉਂਦੀ ਹੈ ਜੀ, ਉਹ ਹੈ ਜੀ ਰਨਾਲਟ ਦੀ ਕੈਪਚਰ। ਕੰਪਨੀ ਦੁਆਰਾ ਵੈਸੇ ਤਾਂ ਬਹੁਤ ਜ਼ਿਆਦਾ ਫਲੌਪ ਕਾਰਾਂ ਦਿੱਤੀਆਂ ਗਈਆਂ ਨੇ, ਪਰ ਇਹ ਸਭ ਤੋਂ ਜ਼ਿਆਦਾ ਫਲੌਪ ਗੱਡੀ ਰਹੀ ਜੀ, ਜਿਹਨੇ ਕਿ ਸਭ ਤੋਂ ਜ਼ਿਆਦਾ ਲਾਸ ਦਿੱਤਾ ਕੰਪਨੀ ਨੂੰ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਗੱਡੀ ਦਸ ਲੱਖ ਦੀ ਪ੍ਰਾਈਸ ਦੇ ਵਿੱਚ ਲਾਂਚ ਕੀਤੀ ਗਈ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਡਿਸਕੰਟੀਨਿਊ ਹੋ ਗਈ। ਕੰਪਨੀ ਨੇ ਇਹਨੂੰ ਐਸ ਯੂ ਵੀ ਦਾ ਨਾਮ ਦਿੱਤਾ ਤੇ ਇਹ ਦਿਖਣ ਦੇ ਵਿੱਚ ਐਸ ਯੂ ਵੀ ਲੱਗਦੀ ਵੀ ਸੀ। ਇਹਦੇ ਵਿੱਚ ਫੀਚਰ ਵੀ ਬਹੁਤ ਜ਼ਿਆਦਾ ਸੀ। ਐਵਰੇਜ ਪੱਖੋਂ ਥੋੜ੍ਹੀ ਜਿਹੀ ਮਾਰ ਖਾਂਦੀ ਸੀ ਗੱਡੀ। ਬਾਕੀ ਇਹਦਾ ਮੇਨਟੇਨੈਂਸ ਕਾਫੀ ਜ਼ਿਆਦਾ ਸੀ। ਬਾਕੀ ਪਤਾ ਨਹੀਂ ਕਿਉਂ ਇੰਡੀਅਨ ਕਸਟਮਰ ਨੂੰ ਇਹ ਗੱਡੀ ਕਿਉਂ ਨਹੀਂ ਸਮਝ 'ਚ ਆਈ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਜੇਕਰ ਤੁਹਾਨੂੰ ਵੀ ਪਤਾ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਦੋਸਤੋ ਵੀ ਇਹ ਗੱਡੀ ਫੇਲ ਕਿਉਂ ਹੋਈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।